ਮਸ਼ਹੂਰ ਇੰਸਟਾਗ੍ਰਾਮਰ ਤੇ ਇਨਫਲੂਐਂਸਰ Amar Dahb ਨੇ ਆਪਣੀ ਇੱਕ ਚੱਲਦੀ ਇੰਟਰਵਿਊ ਦੇ ਵਿੱਚ ਬਾਕਰਪੁਰ ਵਾਲੇ Surinder Sai ਬਾਰੇ ਕੁਝ ਗੱਲਾਂ ਕਹੀਆਂ ਸੀ ਕਿ ਮੈਂ ਉਹਨਾਂ ਕੋਲ ਆਪਣਾ ਪਾਸਪੋਰਟ ਲੈ ਕੇ ਗਈ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਤੇਰਾ ਇੰਨੀ ਤਰੀਕ ਨੂੰ ਵੀਜ਼ਾ ਆ ਜਾਊਗਾ, ਪਰ ਉਸੇ ਦਿਨ ਹੀ ਮੇਰੀ ਰਿਫਿਊਜ਼ਲ ਆ ਗਈ। ਸੋ ਇਹ ਸਭ ਕੁਝ ਫੇਕ ਆ, ਇਹ ਸਿਰਫ ਦਿਖਾਵੇ ਲਈ ਕੀਤਾ ਜਾਂਦਾ ਹੈਗਾ। Surinder Sai ਕੋਲ ਇਹੋ ਜਿਹੀ ਕੋਈ ਸ਼ਕਤੀ ਨਹੀਂ ਹੈਗੀ। ਤੇ ਨਾਲ ਦੀ ਨਾਲ Surinder Sai ਦੀ ਕੁਝ ਕੁ ਵੀਡੀਓ ਵੀ ਵਾਇਰਲ ਹੋਈਆਂ ਤੇ ਜਿਸ ਦੇ ਵਿੱਚ ਉਹ ਔਰਤਾਂ ਦੇ ਉੱਪਰ ਹੱਥ ਚੱਕਦਾ ਪਿਆ ਹੁੰਦਾ ਤੇ ਗਲਤ ਲੈਂਗੁਏਜ ਯੂਜ਼ ਕਰਦਾ ਪਿਆ ਹੁੰਦਾ, ਉਹਨਾਂ ਨੂੰ ਗਾਲਾਂ ਕੱਢਦਾ ਪਿਆ ਹੁੰਦਾ ਹੈਗਾ। ਸੋ ਇਸ ਦੇ ਚੱਲਦਿਆਂ payal Param ਸਾਈਂ ਸੁਰਿੰਦਰ ਦੇ ਹੱਕ ਦੇ ਵਿੱਚ ਵੀ ਬੋਲੀ ਸੀ। ਸੋ ਬੀਤੇ ਦਿਨ payal Param Instagram account ਦੇ ਉੱਪਰ ਲਾਈਵ ਵੀ ਆਈ ਸੀ ਤੇ ਲਾਈਵ ਆ ਕੇ ਉਸਨੇ Amar Dahb ਬਾਰੇ ਕੁਝ ਕੁ ਗੱਲਾਂ ਕਹੀਆਂ ਸੀ। ਪਹਿਲਾਂ ਤੁਸੀਂ ਉਹ ਛੋਟੀ ਜਿਹੀ ਕਲਿੱਪ ਲਾਈਵ ਦੀ ਜ਼ਰੂਰ ਦੇਖੋ।
ਸਾਈਂ ਜੀ ਨੂੰ ਮਾੜਾ ਕਿਉਂ ਬੋਲ ਰਹੇ ਨੇ ਲੋਕ? ਕਿਉਂਕਿ ਉਹ ਖੁਦ ਮਾੜੇ ਨੇ। ਜਿਹੜਾ ਖੁਦ ਚੰਗੇ ਨਹੀਂ, ਉਹ ਲੋਕਾਂ ਨੂੰ ਕੀ ਚੰਗੇ ਕਹਿਣਗੇ? ਜੋ ਖੁਦ ਇਦਾਂ ਦੇ ਹੁੰਦੇ, ਉਹ ਲੋਕਾਂ ਨੂੰ ਵੀ ਇਦਾਂ ਦੇ ਲੱਗਦੇ।
ਹਾਂਜੀ, ਤੁਸੀਂ ਇਹ ਕਲਿੱਪ ਤਾਂ ਲਈ ਹੋਣੀ ਦੇਖ ਤੋ। ਇਸ ਤੋਂ ਬਾਅਦ ਹੁਣ ਇੱਕ Amar Dahb ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਰੀਲ ਸਾਂਝੀ ਕੀਤੀ, ਜਿਸ ਦੇ ਵਿੱਚ ਸਿੱਧਾ ਰਿਪਲਾਈ ਹੈ ਜਿਹੜਾ ਕਿ payal Param ਨੂੰ ਕੀਤਾ ਜਾ ਰਿਹਾ। ਤੁਸੀਂ ਉਹ ਵੀ ਅੱਗੇ ਕਲਿੱਪ ਚੱਲਦੀ ਜ਼ਰੂਰ ਦੇਖਿਓ।
ਇੰਨਾ ਵੀ ਲੈਵਲ ਨਹੀਂ ਡਿੱਗਿਆ ਸਾਡਾ ਵੀ ਹੁਣ ਕੁੱਤਿਆਂ ਦੇ ਭੌਂਕਣ ਦਾ ਜਵਾਬ ਦੇਵਾਂਗੇ।
ਸੋ ਬਾਕੀ ਲੋਕ ਤਾਂ ਇਹੀ ਕਹਿੰਦੇ ਪਏ ਨੇ ਕਿ ਇੱਦਾਂ ਸਾਈਨ ਕਰਨ ਨਾਲ ਕੋਈ ਵੀਜ਼ਾ ਨਹੀਂ ਆਉਂਦਾ। ਇਹ ਬਾਬੇ ਨੇ ਜਿਹੜੇ ਕਿ ਸੌ ਦੋ ਸੌ ਜਾਣੇ ਨੂੰ ਕਹਿ ਦਿੰਦੇ ਨੇ ਕਿ ਤੇਰਾ ਵੀਜ਼ਾ ਆ ਜਾਊਗਾ, ਉਹਨਾਂ ਦੇ ਵਿੱਚੋਂ ਜੇਕਰ ਪੰਜਾਹ ਜਾਣੇ ਦੇ ਵੀਜ਼ੇ ਆ ਗਏ ਤਾਂ ਬਸ ਬਾਬਿਆਂ ਦੀ ਬੱਲੇ ਬੱਲੇ ਹੋ ਜਾਂਦੀ ਆ। ਬਾਕੀ ਤੁਹਾਨੂੰ ਕੀ ਲੱਗਦਾ ਕਿ ਇਹਨਾਂ ਬਾਬਿਆਂ ਕੋਲ ਸੱਚੀ ਕੋਈ ਕਲਾਮਾਤ ਹੁੰਦੀ ਆ ਜਾਂ ਸਿਰਫ ਦਿਖਾਵੇ ਦੇ ਹੀ ਬਾਬੇ ਹੁੰਦੇ ਨੇ? ਬਾਕੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਿਓ। ਸੋ ਬਾਕੀ ਜੋ Surinder Sai ਦੀ ਪਿਛਲੇ ਦਿਨ ਹੀ ਇੱਕ ਵੀਡੀਓ ਵਾਇਰਲ ਹੋਈ ਸੀ, ਉਸ ਦੇ ਵਿੱਚ Surinder Sai ਗਾਲਾਂ ਵੀ ਕੱਢਦਾ ਪਿਆ ਹੁੰਦਾ ਹੈਗਾ, ਜੋ ਤੁਸੀਂ ਸਾਰਿਆਂ ਨੇ ਕਲਿੱਪ ਦੇਖੀ ਹੀ ਹੋਣੀ। ਸੋ ਬਾਕੀ ਲੋਕ ਤਾਂ ਇਹੀ ਕਹਿੰਦੇ ਪਏ ਨੇ ਕਿ ਜੋ ਸਾਧੂ ਸੰਤ ਹੁੰਦੇ ਨੇ ਉਹਨਾਂ ਨੂੰ ਲੋਕਾਂ ਦੀ ਕੋਈ ਟੈਨਸ਼ਨ ਨਹੀਂ ਹੁੰਦੀ। ਨਾਲ ਦੀ ਨਾਲ ਆਪਾਂ ਤੁਹਾਨੂੰ ਇੱਥੇ ਇਹ ਵੀ ਦੱਸ ਦਈਏ ਕਿ ਸਾਈਂ ਸੁਰਿੰਦਰ ਦੇ ਜੋ ਇੰਸਟਾਗ੍ਰਾਮ ਅਕਾਊਂਟ ਆ, ਉਸ ਦੇ ਕਮੈਂਟ ਵੀ ਜਿਹੜੇ ਨੇ ਆਫ ਕੀਤੇ ਹੁੰਦੇ ਨੇ ਕਿ ਲੋਕਾਂ ਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ ਜਾਂਦਾ। ਬਾਕੀ ਕਮੈਂਟ ਬਾਕਸ ਦੇ ਵਿੱਚ ਰਾਏ ਜ਼ਰੂਰ ਸਾਂਝੀ ਕਰਿਓ। ਰੱਬ ਰਾਖਾ।